ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਟ ਏ ਟਾਈਮ ਜੋ ਵਾਪਰਿਆ ਮੈਂ ਉਹ ਤੁਹਾਨੂੰ ਦੱਸ ਸਕਦਾ, ਜੋ ਆਉਣ ਵਾਲਾ ਸਮਾਂ ਮੈਂ ਉਹਦੇ ਬਾਰੇ ਗੱਲ ਕਰਨ ਲੱਗਿਆ। ਬਾਬਾ ਜੀ ਨੋਟ ਤੁਸੀਂ ਕਰ, ਤੁਹਾਡੇ ਵਾਸਤੇ ਮੈਂ ਤੁਸੀਂ ਦੂਰਦਰਸ਼ਨ ਇਹ ਲਈ ਕਹਿੰਦੇ ਇੱਕੀਵੀਂ ਸਦੀ ਦੇ ਵਿੱਚ ਦੁਨੀਆ ਤੇ ਖਾਲਸਾ ਜੀ, ਇੱਕੀਵੀਂ ਸਦੀ ਦੇ ਵਿੱਚ ਦੁਨੀਆ ਤੇ ਖਾਲਸਾ ਜੀ ਕਾਮ ਤੇ ਕ੍ਰੋਧ ਲੋਭ ਮੋਹ ਦਾ ਹੋਣਾ ਇਕੱਠ ਹੈ, ਮਤਲਬ ਸਮਝੌਤਾ ਸੰਧੀ ਹੋ ਗਈ ਕਿਸ ਟਾਈਮ। ਇੱਕੀਵੀਂ ਸਦੀ ਦੇ ਵਿੱਚ ਦੁਨੀਆ ਤੇ ਖਾਲਸਾ ਜੀ ਕਾਮ ਤੇ ਕ੍ਰੋਧ ਲੋਭ ਮੋਹ ਦਾ ਹੋਣਾ ਇਕੱਠ ਆ। ਕਹਿੰਦੇ ਧਰਮ ਨੂੰ ਪਾ ਕੇ ਜਦੋਂ ਤੱਕੜੀ ਚ ਤੋਲਿਆ ਜੀ, ਵਧਣਾ ਜ਼ਰੂਰੀ ਹੋਇਆ ਖਾਲਸੇ ਦਾ ਤਾਪਿਆ। ਖੂਨ ਚ ਰਲਾਵਟਾਂ, ਦਵਾਈਆਂ ਚ ਮਿਲਾਵਟਾਂ, ਨਸ਼ਿਆਂ ਦੇ ਨਾਲ ਹੋਣਾ ਦੁਨੀਆ ਨੇ ਪਾਟਿਆ। ਝੂਠ ਹੋਣਾ ਝੂਠ, ਝੂਠ ਨਹੀਂ ਸੱਚ ਹੋਣਾ, ਸੱਚ ਰਹਿਣਾ ਸੱਚ, ਆਖਰ ਸੱਚ ਰਹਿਣਾ ਸੱਚ। ਹੋਣਾ ਨਸ਼ਿਆਂ ਦਾ ਰੋਗ, ਹੋਣਾ ਜਾਤਾਂ ਦਾ ਵਿਰੋਧ, ਹੋਣਾ ਪਾਪੀਆਂ ਨੇ ਸੋਧ ਤੇ ਆਬਾਦੀ ਹੋਣੀ ਘਟਿਆ। ਹੋਣਾ ਰੱਬ ਦਾ ਨਹੀਂ ਡਰ ਬੰਦਾ ਕਬੂ ਸਕਦਾ, ਹੋਣਾ ਰੱਬ ਦਾ ਨਹੀਂ ਡਰ ਬੰਦਾ ਕੰਬੂ ਥਰ, ਹੋਣਾ ਘਰੋਂ ਬੇਘਰ ਹੋਣਾ ਦੁਨੀਆ ਨੇ ਛੱਡਿਆ। ਜਬ ਪਈ ਕੋਈ ਬਿਮਾਰੀ ਆਉਣਾ ਪਾਪ ਬਲੀ ਭਾਰੀ, ਤੇਰੇ ਕੰਮ ਆਉਣਾ ਸਤਸੰਗ ਜੀ, ਤੇਰਾ ਨਾਮ ਦਾਨ ਲਾ ਖਟਿਆ। ਉਹ ਆਉਣਾ ਖਾਲਸੇ ਦਾ ਰਾਜ, ਦੇਣਾ ਪਲਾਂ ਵਿੱਚ ਸਾਜ, ਉੱਠੂ ਏਕਤਾ ਆਵਾਜ਼ ਜਾਣੀ ਸਦੀ ਪਲਟਿਆ। ਕਹਿੰਦੇ ਫੇਰ ਆਉਣਾ ਰਾਜ ਸਾਰੇ ਜੱਗ ਉੱਤੇ ਖਾਲਸੇ ਦਾ, ਖਾਲਸਾ ਉਹ ਬੰਦਾ ਹੋਣਾ ਸਭ ਕੁਝ ਸਵਛਿਆ। ਹੋਣੀ ਅੰਮ੍ਰਿਤ ਦੀ ਵੰਡ, ਜ਼ਹਿਰੋਂ ਬਣ ਜਾਣੀ ਖੰਡ, ਗੱਲ ਲਿਖੀ ਆਪਾਂ ਸੱਚਿਆ। ਹਵਾ ਪਾਣੀ ਪ੍ਰਦੂਸ਼ਣ, ਦੁੱਧ ਸਭ ਸੁੱਧ ਹੋਣਾ, ਸੁੱਧ ਹੋਣੀ ਬੁੱਧ ਹੋਣਾ ਰਸ ਵਿੱਚੋਂ ਕੱਸਿਆ। ਉਹ ਵਿੱਚ ਧਰਤੀ ਪਤਾਲ ਇੱਕ ਦੇਸ਼ ਦੂਜੇ ਨਾਲ ਕਰੂ ਗੌਰ ਦਾ ਜਪਾਲ ਹੋਣੀ ਸ਼ਕਤੀ ਸਮਰੱਥਿਆ। ਇਹ ਸ਼ਾਂਤੀ ਸਰੂਪ ਹੋਣਾ ਬਾਬਾ ਜੀ ਵਰਗਾ ਰੂਪ ਹੋਣਾ। ਇੱਕੀਵੀਂ ਸਦੀ ਪਾਪੀ ਬਾਬੇ ਨਾਨਕ ਦੇ ਹੱਥ ਆ, ਇੱਕੀਵੀਂ ਸਦੀ ਬਾਬੇ ਨਾਨਕ ਦੇ ਹੱਥ ਆ, ਇੱਕੀਵੀਂ ਸਦੀ ਬਾਬੇ ਨਾਨਕ।
ਬੋਲੇ ਸੋ ਨਿਹਾਲ। ਇੱਕੀਵੀਂ ਸਦੀ ਬਾਬੇ ਨਾਨਕ ਦੇ ਹੱਥ ਆ।
ਬਸ ਜੀ।
ਰਚਨਾ ਸੁਣਾ ਦਿਓ ਇੱਕ ਅੱਧੀ ਹੋਰ।